ਜਨਤਾ ਵਿੱਚ ਚੈਨਲ ਦੇ ਸਾਰੇ ਤੋਂ ਦਾ ਸਵਾਗਤ ਹੈ। ਇਸ ਵਕਤ ਅਸੀਂ ਖੜੇ ਹਾਂ ਮਹਿਲ ਕਲਾਂ, ਅ, ਜਿਵੇਂ ਆਪਾਂ ਕਹਿੰਦੇ ਕਿ ਝੁੱਗੀ ਝੋਪੜੀ ਵਾਲੇ ਪਰਿਵਾਰ ਸਾਡੇ ਨਾਲ ਮੌਜੂਦ ਨੇ। ਬਾਬਾ ਜੀ ਵੱਲੋਂ ਅੱਜ ਉਹਨਾਂ ਨੂੰ ਰਾਸ਼ਨ ਵੰਡਿਆ ਗਿਆ ਤੇ ਗਰਮ ਜਿਹੜੇ ਗਰਮ ਕੱਪੜੇ, ਠੰਡ ਜਿਵੇਂ ਆ ਰਹੀ ਹੈ, ਉਹ ਕੱਪੜੇ ਵੰਡੇ ਗਏ ਨੇ। ਬਾਬਾ ਜੀ ਨਾਲ ਗੱਲ ਸਾਂਝੀ ਕਰਦੇ ਹਾਂ ਕਿ ਉਹ ਕੀ ਕਹਿਣਾ ਚਾਹੁੰਦੇ ਆ। ਹਾਂਜੀ ਬਾਬਾ ਜੀ।
ਪਹਿਲਾਂ ਤਾਂ ਸਾਰੀ ਸੰਗਤ ਨੂੰ ਵਿਦੇਸ਼ ਵਿੱਚ ਵੱਸਦੇ ਹੋਰ ਸਾਰੇ ਦੁਨੀਆ ਜਿੱਥੇ ਤੱਕ ਬੈਠੀ ਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਅਸੀਂ ਸਾਰੇ ਚੈਨਲ ਦਾ, ਜੋ ਕਿ Janta Di Awaz ਚੈਨਲ ਹੈ, ਪਹਿਲਾਂ ਤਾਂ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਟੱਲੇ ਅਜੇ ਜੀ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਦੇ ਨਾਲ ਇਹ ਆਵਾਜ਼ ਸਾਡੀ ਜਨਤਾ ਦੇ ਵਿੱਚ ਪਹੁੰਚਣੀ ਹੈ। ਅਸੀਂ ਗੁਰਮੁਖ ਪਿਆਰਿਓ ਅੱਜ ਕੱਪੜੇ ਵੰਡਣ ਆਏ ਹਾਂ। ਇਹ ਝੌਂਪੜੀਆਂ ਦੇ ਵਿੱਚ ਦਾਸ ਨੂੰ ਤਕਰੀਬਨ ਕਈ ਵਾਰੀ ਸਮਾਂ ਮਿਲਿਆਗਾ ਸੇਵਾ ਕਰਨ ਦਾ ਮੌਕਾ, ਕਿਉਂਕਿ ਇੱਥੋਂ ਸਾਨੂੰ ਬੜਾ ਸਾਡੇ ਮਨ ਨੂੰ ਸ਼ਾਂਤੀ ਮਿਲਦੀ ਹੈ। ਅਸੀਂ ਆਹ ਰਾਸ਼ਨ, ਸਾਨੂੰ ਕੱਲ੍ਹ ਇੱਕ ਬੀਬੀ ਮਿਲੀ ਸੀ, ਇਹ ਖੜੀ ਹੈਗੀ ਜਿਹੜੀ, ਇਹ ਮੈਨੂੰ ਕਹਿੰਦੀ ਬਾਬਾ ਜੀ ਰੋਟੀ ਨਹੀਂ ਬਣਾਈ ਹੈਗੀ, ਆਟਾ ਹੈ ਨਹੀਂਗਾ। ਮੈਂ ਕਿਹਾ ਕੱਲ੍ਹ ਨੂੰ, ਅੱਜ ਨਹੀਂ ਆਟਾ ਦੇਣਾ ਤੈਨੂੰ, ਕੱਲ੍ਹ ਨੂੰ ਮੈਂ ਉੱਥੇ ਆਊਂਗਾ ਆਪਣੇ ਘਰੇ। ਮੈਂ ਕਿਹਾ ਮੈਂ ਗੱਡੀ ਸਾਰਾ ਰਾਸ਼ਨ ਲੈ ਕੇ ਆਊਂਗਾ, ਸਾਰਾ ਤੁਹਾਡਾ ਲੀੜਾ ਕੱਪੜਾ ਵੀ, ਜੋ ਕਿ ਹੁਣ ਠੰਡ ਦੀ ਸਰਦੀ ਚੱਲ ਪਈ। ਇਸ ਕਰਕੇ ਮੈਂ ਅੱਜ ਮੇਰੇ ਮਨ ਨੂੰ ਬੜੀ ਖੁਸ਼ੀ ਮਿਲੀ ਆ, ਬੜਾ ਸਕੂਨ ਮਿਲਿਆਗਾ ਮੈਨੂੰ, ਜੋ ਸੇਵਾ ਮਿਲੀ ਆ। ਮੇਰਾ ਸਾਰਾ ਪਰਿਵਾਰ ਆਇਆਗਾ। ਡੇਰਾ ਦਰਵੇਸ਼ਰ ਪਿੰਡ ਮੂੰਮ, ਧੰਨ ਧੰਨ ਬਾਬਾ ਗਰਜਾ ਸਿੰਘ ਜੀ ਮਹਾਰਾਜ, ਜਿਨ੍ਹਾਂ ਦੀ ਛਤਰ ਛਾਇਆ ਦੇ ਨਾਲ ਹੀ ਸਾਨੂੰ ਸੇਵਾਵਾਂ ਮਿਲੀਆਂ ਨੇ। ਉਹਨਾਂ ਨੇ ਇਹੀ ਕਿਹਾ ਸੀ, ਕਹਿੰਦੇ ਗੁਰੂ ਦੀ ਗੋਲਕ ਗਰੀਬ ਦਾ ਮੂੰਹ। ਹੁਣ ਮਾਫ ਕਰਨਾ, ਅਸੀਂ ਕਹਿ ਤੇ ਦਿੰਨੇ ਆ ਗੁਰੂ ਦੀ ਗੋਲਕ ਗਰੀਬ ਦਾ ਮੂੰਹ, ਪਰ ਜਦੋਂ ਇੱਥੇ ਗੱਲ ਆਉਂਦੀ ਆ ਗਰੀਬਾਂ ਦੇ ਵਿੱਚ ਵੰਡ ਕੋਈ ਨਹੀਂ ਰਿਹਾ, ਆਪੋ ਆਪ ਨੂੰ ਹੋਈ ਪਈ ਆ ਸਾਨੂੰ। ਗੁਰਮੁਖ ਪਿਆਰੇ, ਰੋਟੀ ਤਾਂ ਪ੍ਰਮਾਤਮਾ ਨੇ ਸਭ ਨੂੰ ਦੇਣੀ ਆ, ਪਰ ਅਸੀਂ ਵੱਡੇ ਪਾਸੇ ਨੂੰ ਝਾਕਦੇ ਆ। ਮਾਫ ਕਰਨਾ, ਦਾਸ ਨੂੰ ਬਹੁਤ ਦੁੱਖ ਨਾਲ ਇਹ ਗੱਲਾਂ ਕਹਿਣੀਆਂ ਪੈਂਦੀਆਂ ਨੇ। ਅਸੀਂ ਆਪ ਤੋਂ ਨੀਵੇਂ ਵੱਲ ਨੂੰ ਲਓ, ਆਪ ਦੇ ਨੀਵੇਂ ਵੱਲ ਨੂੰ ਝਾਕੋ, ਉਹਨੂੰ ਬਰਾਬਰ ਕਰਕੇ ਚੱਲੋ, ਉਹਨੂੰ ਉੱਚਾ ਰੱਖੋ। ਨਾਲ ਜਿਵੇਂ ਸਾਡੀ ਸਾਰੀ ਸੰਗਤ ਖੜੀ ਹੈਗੀ, ਇਹ ਘਰਾਂ ਵਾਲੇ ਖੜੇ ਹੈਗੇ, ਤੇ ਇਹਨਾਂ ਨੂੰ ਵੀ ਬੇਨਤੀ ਹੈ, ਮੈਂ ਅੱਗੇ ਵੀ ਇਹਨਾਂ ਨੂੰ ਬੇਨਤੀ ਕਰੀ ਸੀ, ਬੱਚਿਆਂ ਨੂੰ ਤੁਸੀਂ ਮੰਗਣ ਨਾ ਲਾਵੋ, ਬੱਚਿਆਂ ਨੂੰ ਮੰਗਣ ਨਾ ਲਾਓ, ਇਹਨਾਂ ਦੀ ਪੜ੍ਹਾਈ ਕਰਾਵੋ। ਜੇ ਤੁਸੀਂ ਇਹਨਾਂ ਦੀ ਪੜ੍ਹਾਈ ਕਰਵਾਓਗੇ, ਜੇ ਪੜ੍ਹਾਈ ਕਰਵਾਓਗੇ ਇਹਨਾਂ ਦੀ ਮਹਾਰਾਜ ਦੀ ਕਿਰਪਾ ਦੇ ਨਾਲ, ਜੇ ਤੁਸੀਂ ਇਹਨਾਂ ਦੀ ਪੜ੍ਹਾਈ ਕਰਵਾਓਗੇ ਬੱਚਿਆਂ ਦੀ, ਤੁਹਾਨੂੰ ਬੇਨਤੀ ਮੈਂ ਦਾਸ ਨੇ ਅੱਗੇ ਵੀ ਕਰੀ ਸੀ ਕਿ ਜਿਹੜੀਆਂ ਕਾਪੀਆਂ, ਕਿਤਾਬਾਂ, ਪੈਨਸਲਾਂ ਉਹ ਅਸੀਂ ਸਕੂਲਾਂ ਦੇ ਵਿੱਚ ਵੀ ਮੁਹੱਈਆ ਕਰਵਾਉਂਦੇ ਹਾਂ, ਪ੍ਰਾਇਮਰੀ ਸਕੂਲਾਂ ਦੇ ਵਿੱਚ ਵੀ।
ਹੂੰ, ਚਲੋ ਬੜੀ ਚਲੋ।
ਜੇ ਅਗਰ ਤੁਸੀਂ ਆ ਬੱਚੇ ਜਿਹੜੇ ਮੇਰੇ ਕੋਲੇ ਖੜੇ ਨੇ, ਕਿਸੇ ਲਈ ਜੋ ਮਰਜ਼ੀ ਹੈ, ਮੇਰੇ ਲਈ ਰੱਬ ਦਾ ਰੂਪ ਹੈ ਇਹ, ਮੇਰੇ ਲਈ ਪ੍ਰਮਾਤਮਾ, ਕਿਉਂਕਿ ਮੈਨੂੰ ਬੱਚਿਆਂ ਦੇ ਵਿੱਚੋਂ ਪ੍ਰਮਾਤਮਾ ਦੀਂਦਾ, ਰੱਬ ਦੀਂਦਾ ਗਾ। ਮੈਂ ਹਮੇਸ਼ਾ ਹੀ ਬੱਚਿਆਂ ਦੀ ਸੇਵਾ 'ਚ ਲੱਗਿਆ ਰਹਿੰਦਾ ਗਾ। ਮਹਾਰਾਜ ਦੀ ਕਿਰਪਾ ਦੇ ਨਾਲ, ਤੁਹਾਡੀ ਸੰਗਤ ਦੀ ਕਿਰਪਾ ਦੇ ਨਾਲ, ਇਹ ਜੋ ਕਿ ਮਹਾਰਾਜ ਨੇ ਇਹ ਬੀੜਾ ਦਿੱਤਾ ਗਾ ਵੀ ਇਹ ਬੀੜਾ ਚੱਕਣਾ ਗਾ, ਗਰੀਬ ਨੂੰ ਨਾਲ ਲੈ ਕੇ ਚੱਲਣਾ, ਉਹਨਾਂ ਨੂੰ ਪਿਆਰ ਦੇਣਾ, ਉਹਨਾਂ ਨੂੰ ਸਤਿਕਾਰ ਦੇਣਾ। ਮਹਾਰਾਜ ਦੀ ਕਿਰਪਾ ਦੇ ਨਾਲ, ਸਤਿਗੁਰੂ ਦੀ ਕਿਰਪਾ ਦੇ ਨਾਲ ਅਸੀਂ ਇਹ ਸੇਵਾਵਾਂ 'ਚ ਗੁਰੂ ਨੇ ਤਾਰੇ ਆ। ਉਹਦਾ ਸ਼ੁਕਰਾਨਾ ਪ੍ਰਮਾਤਮਾ ਦਾ ਇਹ ਹੈ ਵੀ ਉਹਦਾ ਸ਼ੁਕਰ ਹੈ ਉਹਨੇ ਇੰਨੇ ਜੋਗੇ ਕਰਤੇ।
ਅਸੀਂ ਤੇ ਆਪ ਮਹਾਰਾਜ ਦੀ ਕਿਰਪਾ ਦੇ ਨਾਲ ਝੁੱਗੀਆਂ ਝੌਂਪੜੀਆਂ 'ਚ ਰਹਿਣ ਵਾਲੇ ਹਾਂ ਭਾਈ, ਅਸੀਂ ਤਾਂ ਆਪ ਇਹਨਾਂ ਪਰਿਵਾਰਾਂ 'ਚ ਹੀ ਪਲੇ ਆਂਗੇ। ਕਹਿਣ ਦਾ ਭਾਵੇਂ ਮੇਰਾ ਇੱਕੋ ਹੀ ਆ, ਅਸੀਂ ਇੱਥੇ ਤੱਕ ਕਿਵੇਂ ਗਏ? ਨਾਮ ਜਪੋ, ਵੰਡ ਕੇ ਛਕੋ। ਜਦੋਂ ਵੰਡ ਕੇ ਛਕਾਂਗੇ ਫਿਰ ਪ੍ਰਮਾਤਮਾ ਹੋਰ ਦੇਊਗਾ, ਰੱਬ ਹੋਰ ਦੇਊਗਾ।
ਸਹੀ ਗੱਲ ਹੈ ਜੀ, ਸਹੀ।
ਜਦੋਂ ਅਸੀਂ ਇਕੱਲੇ ਹੜੱਪ ਕਰਾਂਗੇ, ਹੜੱਪ ਕਰਾਂਗੇ ਗੁਰਮੁਖ ਪਿਆਰਿਓ, ਕੋਈ ਵੀ ਨਹੀਂ ਬਚ ਸਕਦਾ। ਜਦੋਂ ਰਲ ਕੇ ਅਸੀਂ ਸਾਰਿਆਂ ਦੀ ਅਰਦਾਸ ਕਰਾਂਗੇ। ਮੇਰੀ ਅੱਜ ਦੀ ਇਹ ਤੁਹਾਨੂੰ ਇਹ ਬੇਨਤੀ ਵੀ ਆ ਆ ਬੱਚਿਆਂ ਲਈ, ਜੋ ਆ ਬੱਚੇ ਖੜੇ ਆ ਸਾਰੀ ਪਨੀਰੀ, ਜਦੋਂ ਵੀ ਇਹਨਾਂ ਨੂੰ ਕਾਪੀਆਂ, ਕਿਤਾਬਾਂ, ਪੈਨਾਂ ਦੀ ਲੋੜ ਹੋਊਗੀ ਜਾਂ ਇਹਨਾਂ ਨੂੰ ਕੋਈ ਵਰਦੀਆਂ ਦੀ ਲੋੜ ਹੈ, ਤੁਸੀਂ ਦਾਸ ਦਾ ਨੰਬਰ ਦਿੱਤਾ ਵਾ ਤੁਹਾਨੂੰ, ਮੈਨੂੰ ਫੋਨ ਕਰੋ ਤੇ ਫੋਨ ਦੇ ਉੱਤੇ ਤੁਹਾਡੇ ਆਵਾਂਗੇ, ਇਹਨਾਂ ਨੂੰ ਵਰਦੀਆਂ ਮੁਹੱਈਆ ਕਰਵਾਵਾਂਗੇ।
ਹੂੰ ਹੂੰ
ਜੇ ਸਕੂਲ ਚ ਲਾਓਗੇ, ਕਿਸੇ ਕੋਲੇ ਦਾਖਲੇ ਨੂੰ ਪੈਸਾ ਨਾ ਹੋਵੇ, ਤੁਹਾਡਾ ਦਾਖਲਾ ਜੋ ਦਾਸ ਕਰਵਾ ਕੇ ਜਾਊ ਬੱਚਿਆਂ ਦਾ, ਮੈਂ ਆਪੇ ਪੈਸੇ ਭਰ ਕੇ ਜਾਊਂ ਸਕੂਲ ਵਿੱਚ, ਸਾਰਾ ਦਾਖਲਾ ਕਰਵਾ ਕੇ ਜਾਊਂਗਾ, ਪਰ ਇਹਨਾਂ ਨੂੰ ਪੜ੍ਹਨ ਲਾਓ, ਇਹ ਮੇਰੀ ਬੇਨਤੀ ਆ।
ਹੂੰ ਹੂੰ ਬੋਲ ਵਾਲੇ ਪੜ੍ਹਨ ਲਾਓ।
ਇਹਨਾਂ ਨੂੰ ਸੜਕਾਂ ਤੇ ਮੰਗਣ ਨਾ ਲਾਓ, ਕਿਉਂਕਿ ਇਹਨਾਂ ਦਾ ਭਵਿੱਖ ਖਰਾਬ ਹੋ ਜਾਊਗਾ।
ਹੂੰ ਹੂੰ ਸਹੀ ਗੱਲ ਹੈ ਜੀ।
ਹੱਥ ਬੰਨ੍ਹ ਕੇ ਬੇਨਤੀ ਆ, ਆਪਣੀ ਤੇ ਜ਼ਿੰਦਗੀ ਨਿਕਲ ਗਈ ਹੈ, ਠੀਕ ਹੈ ਨਾ ਗੱਲ।
ਹੂੰ ਹੂੰ ਹੂੰ
ਜਿਹੜਾ ਅਗਲਾ ਸਮਾਂ ਆ ਰਿਹਾ ਹੈਗਾ, ਅੱਜ ਕੋਈ ਚੀਜ਼ ਦੇ ਵੀ ਨਹੀਂ ਰਿਹਾ। ਅਸੀਂ ਵੇਖਦੇ ਹਾਂ ਅੱਡਿਆਂ ਦੇ ਉੱਤੇ, ਅਸੀਂ ਅੱਡਿਆਂ ਤੇ ਵੇਖਦੇ ਹਾਂ ਬੱਚਾ ਜਾ ਕੇ ਗੱਡੀ ਦੀ ਟਾਕੀ ਖੜਕਾਉਂਦਾ ਗਾ, ਉਹ ਨਾਲ ਆਪ ਪਤਾ ਨਹੀਂ ਕਿੰਨਾ ਉਹਨਾਂ ਦੀਆਂ ਗੱਡੀਆਂ, ਸਾਡੇ ਲੋਕਾਂ ਦੀ ਮੈਂ ਗੱਲ ਕਰਦਾ ਸਾਡੇ ਸਮਾਜ ਦੀ, ਉਹਨਾਂ ਦੀਆਂ ਗੱਡੀਆਂ ਸਮਾਨ ਨਾਲ ਭਰੀਆਂ ਪਈਆਂ ਹੁੰਦੀਆਂ ਖਾਣ ਪੀਣ ਵਾਲੇ ਦਾ।
ਹਾਂ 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 ਹਾਂ
ਜਦੋਂ ਸਾਡਾ ਜਾ ਕੇ ਬੱਚਾ ਉੱਥੇ ਗੱਡੀ ਦੀ ਟਾਕੀ ਖੜਕਾਉਂਦਾ, ਉਹਨੂੰ ਕਹਿੰਦੇ ਅੱਗੇ ਚੱਲ, ਅੱਗੇ ਚੱਲ, ਵੇਖਦੇ ਹਾਂ ਅਸੀਂ ਅਕਸਰ। ਇਸ ਕਰਕੇ ਤੁਹਾਨੂੰ ਬੇਨਤੀ ਹੈ ਵੀ ਬੱਚਿਆਂ ਨੂੰ ਮੰਗਣ ਨਾ ਲਾਵੋ, ਇਹਨਾਂ ਨੂੰ ਪੜ੍ਹਾਈ ਤੇ ਲਾਓ, ਇਹ ਵੱਡੇ ਅਫਸਰ ਬਣਨ, ਝੌਂਪੜੀਆਂ ਨੂੰ ਕੋਠੀਆਂ ਬਣਾਉਣ। ਸਾਡੀ ਤਾਂ ਪ੍ਰਮਾਤਮਾ ਅੱਗੇ ਦੁਆ ਹੈ ਵੀ ਪ੍ਰਮਾਤਮਾ ਕਿਰਪਾ ਕਰਕੇ ਸੰਤ ਕਾ ਮਾਰਗ, ਧਰਮ ਕੀ ਪੌੜੀ ਕੋਈ ਵਡਭਾਗੀ ਜੀਵ ਪਾਵੇ।
ਸੰਤ ਕਾ ਮਾਰਗ ਸਹੀ ਜੀ।
ਮਹਾਰਾਜ ਕਬੀਰ ਮਹਾਰਾਜ ਜੀ ਕਹਿੰਦੇ, ਸਾਧੂ ਖੜੇ ਬਾਜ਼ਾਰ ਮੇ ਸਭ ਦੀ ਮੰਗਦੇ ਖੈਰ, ਨਾ ਕਾਹੂ ਸੇ ਦੋਸਤੀ ਨਾ ਕਾਹੂ ਸੇ ਬੈਰ। ਮੇਰੀ ਇਹੀ ਬੇਨਤੀ ਹੈ, ਸਾਡਾ ਸਾਰਾ ਸੰਸਾਰ ਹੈ, ਸਾਡੇ ਆਪ ਦੇ ਆ ਸਾਰੇ। ਮੈਂ ਜਿੱਥੇ ਤੱਕ ਦੁਨੀਆ ਵੱਸਦੀ ਆ ਸਭ ਨੂੰ ਇਹੀ ਬੇਨਤੀ ਕਰੂੰਗਾ ਵੀ ਦੇਖੋ ਰੱਜੇ ਨੂੰ ਕੀ ਰਜਾਉਣਾ, ਜੇ ਕਿਤੇ ਭੁੱਖੇ ਨੂੰ ਰੋਟੀ ਦੇ ਦਈਏ ਤਾਂ ਗੁਰਮੁਖ ਪਿਆਰੋ ਰੱਬ ਨੂੰ ਪਾ ਲਾਂਗੇ ਆਪਾਂ। ਅੱਜ ਦੀ ਮੇਰੀ ਇੰਨੀ ਕੀ ਬੇਨਤੀ।
ਸਹੀ ਗੱਲ ਹੈ।
ਮੈਂ ਫੇਰ ਇਹ Janta Di Awaz ਚੈਨਲ ਹੈ ਜੋ ਇਹ ਮਹਾਰਾਜ ਦੀ ਕਿਰਪਾ ਦੇ ਨਾਲ ਹੋਰ ਵੀ ਵਧੀਆ ਸੇਵਾਵਾਂ ਇਹਦੇ ਵਿੱਚੋਂ ਸਾਨੂੰ ਮਿਲੀਆਂ ਸਿੱਖਣ ਨੂੰ। ਜਦੋਂ ਅਸੀਂ ਖਬਰਾਂ ਵੇਖਦੇ ਹੁੰਦੇ ਸੀ ਨਾ, ਅਸੀਂ ਕਹਿਣਾ ਫਲਾਣੇ ਥਾਵੇਂ ਖਬਰ ਆਈ ਆ, ਅਸੀਂ ਇਹ ਤੋਂ ਦੇਖ ਕੇ ਹੀ ਬਹੁਤ ਕੁਝ ਸਿੱਖੇ ਆਂਗੇ।
ਹੂੰ ਹੂੰ ਹੂੰ।
ਅਸੀਂ ਇਹ ਬੇਨਤੀ ਕਰਦੇ ਹਾਂ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। Janta Di Awaz ਚੈਨਲ ਹੈ ਜੋ ਅਜੇ ਟੱਲੇਵਾਲ, ਉਹਨਾਂ ਦੇ ਬਹੁਤ ਵੱਡਾ ਸਾਡੇ ਨਾਲ ਹੈ ਸਾਡੇ ਭਰਾ, ਇਹਨਾਂ ਦਾ ਵੀ ਬਹੁਤ ਵੱਡਾ ਸਾਨੂੰ ਆਸ਼ੀਰਵਾਦ ਹੈ, ਸਹਿਯੋਗ ਹੈ ਸਾਨੂੰ। ਅੱਜ ਦੇਖੋ ਗੱਡੀ ਵੀ ਇਹ ਆਪਦੀ ਲੈ ਕੇ ਆਏ ਰਾਸ਼ਨ ਲਈ, ਗੱਡੀ ਲੈ ਕੇ ਆਏ ਆਪਦੀ ਸਪੈਸ਼ਲ, ਸਾਰਾ ਲੀੜਾ ਕੱਪੜਾ ਆਪਦੀ ਗੱਡੀ ਦੇ ਵਿੱਚ ਸਾਡੇ ਨਾਲ ਰਖਵਾ ਕੇ ਲੈ ਕੇ ਆਏ ਆਪ। ਇਹਨਾਂ ਦੀ ਵੀ ਬਹੁਤ ਵੱਡੀ ਸੇਵਾ ਗੀ। ਮੈਂ ਇੰਨਾ ਕੁਝ ਬੋਲਦਾ ਹੋਇਆ ਖਿਮਾ ਮੰਗਦਾਗਾ, ਬੋਲਦੇ ਕੋਲੋਂ ਹੋਈਆਂ ਗਲਤੀਆਂ ਭੁੱਲਾਂ ਚੁੱਕਾਂ ਸੰਗਤ ਬਖਸ਼ਣਯੋਗ ਹੈ, ਰੱਬ ਬਖਸ਼ਣਯੋਗ ਹੈ, ਕਿਰਪਾ ਕਰਕੇ ਬਖਸ਼ੇ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਰਾਸ਼ਨ ਦੀ ਬਾਬਾ ਜੀ ਨੂੰ ਬੇਨਤੀ ਕੀਤੀ ਸੀ ਨਾ, ਵੀ ਆ- ਮਤਲਬ ਆਟਾ ਨਹੀਂ ਹੈਗਾ ਰੋਟੀ ਬਣਾਉਣ ਦੇ ਲਈ,
ਹਾਂ।
ਇਹ ਬੋਲ ਮਾੜੋ ਭਾਈ ਦੇ ਕਾਹੇ ਹੋਏ।
ਪਰ ਅੱਜ ਮਤਲਬ ਬਾਕੀ ਚੁੱਪ ਜੀ ਵੀ ਅੱਜ ਉਹ ਤੁਹਾਨੂੰ ਦੇਣ ਆਇਆ, ਕੀ ਕਹੋਗੇ ਉਹਨਾਂ ਲਈ?
ਬਸ ਆਟਾ ਉਟਾ ਮੁੱਕ ਗਿਆ ਸੀ, ਰਾਸ਼ਨ ਮੁੱਕ ਗਿਆ, ਬਾਬਾ ਜੀ ਆਇਆ, ਸਾਨੂੰ ਰਾਸ਼ਨ ਦੇ।
ਠੀਕ ਹੈ।
ਹਾਂ, ਬਾਬੇ ਦੀ ਬੜੀ ਬੇਨਤੀ ਹੈ।
ਠੀਕ ਹੈ।
ਹਾਂ, ਬਾਬੇ ਦਾ
ਬੜਾ ਬਾਬੇ ਦਾ ਧੰਨਵਾਦ ਹੈ ਵਿਚਾਰੇ ਦਾ।
ਜਿਵੇਂ ਕਿ ਆਪਾਂ ਦੇਖਦੇ ਹਾਂ ਕਿ ਇੱਥੇ ਲੋਕ ਇਨਸਾਨ ਤਾਂ ਬਹੁਤ ਨੇ ਹਨਾ, ਪਰ ਇਨਸਾਨੀਅਤ ਦਾ ਕੰਮ ਜਿਹੜੇ ਬਹੁਤ ਬਿਰਲੇ ਲੋਕ ਨਿਭਾਉਂਦੇ ਆ ਹਨਾ।
ਧੰਨਵਾਦ ਹੈ ਬਾਬੇ ਦਾ। ਹਾਂ ਹਾਂ, ਬਹੁਤ ਕਰਦੇ ਨੇ ਬਾਂ।
ਜਿਵੇਂ ਕਹਿੰਦੇ ਕਿ ਕਿਸੇ ਗਰੀਬ ਨੂੰ ਦੇਣਾ ਜੀ ਹਨਾ।
ਬਾਬੇ ਨੇ ਗਰੀਬ ਦੀ ਬਹੁਤ ਸੋਹਣੀ ਸੁਣੀ ਹੈ। ਭੁੱਖੇ ਸੀ ਕਲ, ਆਟਾ ਉਟਾ ਮੁੱਕ, ਬਾਬਾ ਰਾਸ਼ਨ ਸਾਨੂੰ ਸਾਰਿਆਂ ਨੂੰ ਕੁੱਲੀਆਂ ਵਾਲਿਆਂ ਨੂੰ ਦੇ ਗਿਆ। ਬਾਬੇ ਦਾ ਬੜਾ ਧੰਨਵਾਦ।
ਰਾ- ਰਾਸ਼ਨ ਦੀ ਤਾਂ ਕੱਪੜੇ ਵੀ ਦਿੱਤੇ ਗਏ ਆ ਜੀ।
ਰਾਸ਼ਨ, ਕੱਪੜੇ ਲੀੜੇ ਸਭ ਕੁਝ ਬਾਬਾ ਦੇ ਗਿਆ ਸਾਨੂੰ ਗਰੀਬਾਂ ਨੂੰ।
ਹਾਂਜੀ ਹਾਂਜੀ। ਤੇ ਜਿਵੇਂ ਤੁਹਾਨੂੰ ਅੱਜ ਅਸੀਂ ਇਹਨਾਂ ਨਾਲ ਮਿਲਾਇਆ, ਇਸੇ ਤਰ੍ਹਾਂ ਤੁਹਾਡੇ ਸਾਹਮਣੇ ਹੋਰ ਵੀ ਇਸੇ ਤਰ੍ਹਾਂ ਦੀਆਂ ਨਵੇਂ ਨਵੇਂ ਖਬਰਾਂ ਲੈ ਕੇ ਫੇਰ ਹਾਜ਼ਰ ਹਾਂ। ਸਾਡੀ ਹਰ ਖਬਰ ਲਈ ਸਾਡੇ ਚੈਨਲ ਨੂੰ Subscribe ਕਰਨਾ, ਲਾਈਕ ਕਰਨਾ, ਕਮੈਂਟ ਕਰਨਾ।
ਉਹ ਠੀਕ ਨਾ ਛੇਵੜਾ ਸਭ ਤਾਂ ਜਿਹੜਾ ਬੜੇ ਉਹ ਬੜਿਆ ਨਹੀਂ ਬੋੜ ਖਮ ਤੋਂ।
ਇਸੇ ਤਰ੍ਹਾਂ ਦੀ ਖਬਰ ਲੈ ਕੇ ਫੇਰ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਜੀ।